ਢੰਡੋਵਾਲ ਪਿੰਡ ਦੇ ਸਰਪੰਚੀ ਦੀ ਇਲੈਕਸ਼ਨ ਤੇ ਲੱਗ ਜਾਂਦਾ 60 60 70 70 ਲੱਖ।
ਬਿਲਕੁਲ ਸਹੀ ਆ, ਹੀ ਹੋ ਸਕਦਾ ਇਦੋਂ ਵੱਧ।
ਕੋਈ ਹਿੰਦੁਸਤਾਨ ਦਾ ਭਲਵਾਨ ਨਹੀਂ ਜਿਹੜਾ ਇੱਥੇ ਨਹੀਂ ਆਇਆ। ਜੱਸਾ ਪੱਟੀ, ਕੁਆੜੇ ਵਾਲਾ ਆਪਣਾ ਪ੍ਰਿਤਪਾਲ, ਅਜਨਾਲਾ, ਪਰਮਿੰਦਰ ਡੂਮਸ਼ੇੜੀ।
ਕਾਫੀ ਪਰਿਵਾਰ ਆ ਜਿਹੜੇ ਨਹੀਂ ਆਏ ਮੁੜ ਕੇ, ਉੱਥੇ ਸੈਟਲ ਆ, ਉਹਨਾਂ ਦੇ ਪਰਿਵਾਰ ਗਾਂਹ ਵਾਪਸ ਆਏ ਨਹੀਂ।
ਮਨ ਦੀ ਰਿਲੈਕਸੇਸ਼ਨ ਕਿੱਥੇ ਮਿਲਦੀ ਹੈ ਜ਼ਿਆਦਾ?
ਇੱਥੇ ਆ ਕੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ। ਕਦੀ ਅਸੀਂ ਕਿਸੇ ਚਾਚੇ ਤਾਏ ਕੋਲ ਚਲ ਗਏ, ਕਿਸੇ ਕੋਲ ਚਲ ਗਏ, ਉੱਥੇ ਦੂਰ ਦੂਰ ਰਹਿੰਦੇ ਆ। ਅਸੀਂ ਪਿੰਡ ਦੇ ਆ, ਕਈ ਵਾਰੀ ਅਸੀਂ ਸਾਲ 'ਚ ਇੱਕ ਇੱਕ ਵਾਰੀ ਮਿਲੀਦਾ। ਸਾਡਾ ਪਿੰਡ ਮੰਨਿਆ, ਭਾਵੇਂ ਕਿਹੜੀ ਮਰਜ਼ੀ ਪਾਰਟੀ ਹੋਵੇ, ਇੱਥੋਂ ਤੁਰਦੇ ਆ ਸਾਰੇ। ਪਿੰਡ ਵਿੱਚ ਜਿੱਦਾਂ ਆਪਾਂ ਕਾਲਜ ਚਲਾਉਂਦੇ ਆ, ਇਹ 2000 'ਚ ਅਸੀਂ ਸ਼ੁਰੂ ਕੀਤਾ ਸੀਗਾ ਤੇ 200 ਪਿੰਡ ਤੋਂ ਬੱਚੇ ਇੱਥੇ ਪੜ੍ਹਨ ਆਉਂਦੇ ਆ।
ਮੈਂ ਇਹ ਵੀ ਸੁਣਿਆ ਕਿ ਢੰਡੋਵਾਲ ਪਿੰਡ ਦੇ ਕਹਿੰਦੇ ਸਰਪੰਚੀ ਦੇ ਵਿੱਚ 60 60 50 50 55 55 ਲੱਖ ਰੁਪਏ ਲੱਗ ਜਾਂਦਾ।
ਇਹ ਬਿਲਕੁਲ ਸਹੀ ਆ, ਹੀ ਆ ਖੜੇ ਆ ਪਾਰਟੀਆਂ ਦਾ ਹੀ ਦੋ ਹੁੰਦੇ, ਇੱਕ ਬਲਵਿੰਦਰ ਸਿੰਘ ਦਾ ਬ੍ਰਦਰ ਇੱਥੇ ਰਹਿੰਦਾ ਸੀ, ਤਿੰਨ ਭਰਾ ਏ ਇੰਗਲੈਂਡ ਚ ਆ ਤਾਂ ਤਿੰਨ ਹੀ ਮੇਰੇ ਆ, ਤੇ ਸਾਡਾ ਦੋਵਾਂ ਘਰਾਂ ਦਾ ਕੰਪੀਟੀਸ਼ਨ ਸੀ। ਹੁਣ ਸਾਡਾ ਪਹਿਲਾਂ ਵੀ ਪਿਆਰ ਬਹੁਤ ਸੀ, ਹੁਣ ਫੇਰ ਬਹੁਤ ਪੈ ਗਿਆ। ਵਿੱਚ ਜੇ ਕੁਛ ਕੁ ਸਾਲ ਅਸੀਂ ਕਹਾਂਗੇ ਸੰਤਾਪ ਭੋਗਿਆ ਤੇ ਸਿਆਸੀ ਅਖਾੜਾ ਸਾਡੇ ਪਿੰਡ ਦਾ ਅੱਗੇ ਵੀ ਹੁੰਦਾ ਸੀ, ਅਜੇ ਵੀ ਸਾਡੇ ਪਿੰਡ ਤੇ ਹੀ ਨਿਗਾਹ ਰਹਿੰਦੀ ਆ। ਸਾਡੇ ਜਿਹੜੇ ਉੱਪਰਲੇ ਲੈਵਲ ਦੇ ਲੀਡਰ ਆ ਨਾ, ਉਹਨਾਂ ਦੀ ਨਿਗਾਹ ਅਜੇ ਵੀ ਢੰਡੋਵਾਲ ਤੇ ਹੀ ਹੁੰਦੀ ਆ। ਤੇ ਵਾਕਿਆ ਇੱਥੇ ਬਹੁਤ ਸਿਆਸੀ ਯੁੱਧ ਲੱਗਦਾ ਸੀ ਤੇ ਹੁਣ ਵੀ ਮਾੜਾ ਮੋਟਾ ਲੱਗਦਾ ਆ।
ਕਹਿੰਦੇ ਢੰਡੋਵਾਲ ਦੇ ਵਿੱਚ ਤਾਂ ਸਰਪੰਚੀ ਦੀ ਇਲੈਕਸ਼ਨ ਤੇ ਲੱਗ ਜਾਂਦਾ 60 60 70 70 ਲੱਖ।
ਚਲੋ ਹੋ ਸਕਦਾ ਇਦੋਂ ਵੱਧ ਵੀ।
ਇਹ ਦੇਖੋ ਜੀ, ਜਿੱਦਾਂ ਇਹਨੇ ਦੱਸਿਆ ਨਾ, ਜਿੱਦਾਂ ਇਹਨਾਂ ਨੇ ਦੱਸਿਆ, ਇਹਨਾਂ ਦਾ ਛੋਟਾ ਭਰਾ ਤੇ ਮੈਂ ਅਸੀਂ ਇਕੱਠੇ ਪੜ੍ਹੇ ਆ ਤੇ ਸਾਡਾ ਪਿਆਰ ਬਹੁਤ ਜ਼ਿਆਦਾ ਸੀ ਤੇ ਹੁਣ ਵੀ ਆ। ਜਦੋਂ ਨਾ ਅਸੀਂ ਸਰਪੰਚੀ ਲੜਦੇ ਹੁੰਦੇ ਸੀ, ਅਸੀਂ ਗੇੜੀ ਦੇਣੀ ਤੇ ਜਦੋਂ ਨਾ ਇੱਕ ਦੂਜੇ ਦੇ ਕੋਲ ਦੀ ਲੰਘਣਾ, ਜੀ ਕਰਨਾ ਜੱਫੀ ਪਾ ਲਈਏ। ਪਿਆਰ ਉੱਦਾਂ ਰਿਹਾ, ਪਰ ਅਸੀਂ ਕਾਫੀ ਸਾਲ ਮੈਨੂੰ ਲੱਗਦਾ ਇੱਦਾਂ ਰਹੇ। ਫਿਰ ਅਸੀਂ ਉੱਥੇ ਇਕੱਠੇ ਹੋ ਗਏ, ਜੱਫੀ ਪਾ ਲਈ ਵੀ ਹੁਣ ਗਾਂਹ ਨਹੀਂ।
ਕਿੰਨੇ ਸਾਲ ਨਹੀਂ ਬੋਲੇ ਸੀ?
ਬੋਲਦੇ ਰਹੇ ਆ, ਇਲੈਕਸ਼ਨ ਲੜਦੇ ਰਹੇ, ਕਾਂਗਰਸ ਵੱਲੋਂ, ਅਸੀਂ ਅਕਾਲੀ ਦਲ ਵੱਲੋਂ, ਤੇ ਇਲੈਕਸ਼ਨਾਂ ਲੜੇ ਮੈਨੂੰ ਲੱਗਦਾ ਤਿੰਨ ਕੁ, ਤੇ ਪਰ ਉਦੋਂ ਬੋਲਦੇ ਹੀ ਪਿਆਰ ਉਦੋਂ ਰਿਹਾ।
ਅੱਛਾ।
ਜਦੋਂ ਕਦੇ ਮਿਲਣਾ ਪੂਰਾ ਸਾਡੇ ਬੱਚੇ, ਮੇਰੇ ਬੱਚੇ ਇਹਨਾਂ ਨੂੰ ਉਸੇ ਤਰ੍ਹਾਂ ਬੁਲਾਉਂਦੇ ਰਹੇ ਜਿੱਦਾਂ ਪਹਿਲਾਂ ਸੀ ਇਹਨਾਂ ਦੇ ਬੱਚੇ ਮੈਨੂੰ। ਪਰ ਫਿਰ ਸਾਡੇ ਮਾੜੀ ਸਮਝ ਆ ਗਈ ਵੀ ਇਹ ਕੰਮ ਬੰਦ ਕਰੀਏ। ਅਸੀਂ ਇੰਗਲੈਂਡ 'ਚ ਇਕੱਠੇ ਹੋਏ ਤੇ ਉੱਥੇ ਅਸੀਂ ਪੰਜ ਚਾਰ ਬੰਦੇ ਇਕੱਠੇ ਹੋਏ ਤੇ ਕੁਲਵੰਤ ਸਿੰਘ ਆ ਗਿਆ, ਮੈਂ ਚੱਲ ਗਿਆ। ਉੱਥੇ ਅਸੀਂ ਭਰਾਵਾਂ ਨੇ ਜੱਫੀ ਪਾ ਲਈ ਵੀ ਆਪਾਂ ਆਪਸ ਵਿੱਚ ਨਹੀਂ ਲੜਨਾ ਇਲੈਕਸ਼ਨ। ਫਿਰ ਸਰਬਸੰਮਤੀ ਨਾਲ ਸੁਰਿੰਦਰਜੀਤ ਨੂੰ ਬਣਾਇਆ ਸਰਪੰਚ ਤੇ ਬਥੇਰਾ ਸਾਡੇ ਲੀਡਰਾਂ ਨੇ ਕਿਹਾ ਵੀ ਇਹ ਤੁਸੀਂ ਇੱਦਾਂ ਕਿਉਂ ਕਰਦੇ ਆ? ਮੈਂ ਕਿਹਾ ਨਹੀਂ, ਅਸੀਂ ਹੁਣ ਇਕੱਠੇ ਰਹਿਣਾ। ਤੇ ਪਹਿਲਾਂ
ਪਹਿਲਾਂ ਭਾਈ ਬਲਦੇਵ ਸਿੰਘ ਵੀ ਸਰਬਸੰਮਤੀ ਨਾਲ, ਪਹਿਲਾਂ ਇਹਨਾਂ ਦੇ ਬ੍ਰਦਰ ਵੀ ਸਰਬਸੰਮਤੀ ਨਾਲ ਸਰਪੰਚ ਬਣੇ ਸੀ।
ਸਰਬਸੰਮਤੀ ਨਾਲ ਸਰਪੰਚ ਰਹੇ। ਪਹਿਲਾਂ ਸਾਡੇ ਜੋ ਫਾਦਰ ਸਰਪੰਚ ਬਣੇ ਆ, ਉਦੋਂ ਇਹ ਡਟ ਕੇ ਸਾਡੇ ਨਾਲ ਸੀ। ਫਿਰ ਇਹ ਮੇਰੀ ਮਦਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ 94 ਦੇ ਵਿੱਚ, 93 ਸਰਪੰਚ ਬਣੇ ਆ, ਉਦੋਂ ਵੀ ਇਹ ਡਟ ਕੇ ਨਾਲ ਸੀ ਸਾਡੇ। ਤੇ ਹੁਣ ਵੀ ਮਹਾਰਾਜ ਕਿਰਪਾ ਕਰੇ, ਅਸੀਂ ਜਿੰਨੀ ਕੁ ਸਾਡੀ ਜ਼ਿੰਦਗੀ ਆ।
ਸਿਆਸਤ ਰਿਸ਼ਤਿਆਂ ਨੂੰ ਵੱਖ-ਵੱਖ ਕਰਦੀ ਹੈ।
ਕਰਦੀ ਆ, ਪਰ ਅਸੀਂ ਨਹੀਂ ਉੱਦਾਂ ਹੋਣ ਦਿੱਤਾ। ਅਸੀਂ ਰਹੇ ਇਕੱਠੇ, ਅਸੀਂ ਟੂਰਨਾਮੈਂਟਾਂ 'ਚ ਵੀ ਮਿਲਦੇ ਰਹੇ, ਕੁਲਵੰਤ ਸਿੰਘ ਤੇ ਮੈਂ ਮਿਲਦੇ ਰਹੇ, ਹੁਣ ਵੀ ਮਿਲਦੇ ਹਾਂ।
ਹੋ ਜਾਂਦਾ ਵਾ।
ਮਹਾਰਾਜ ਕਿਰਪਾ ਕਰੇ ਜਿੰਨੀ ਕੁ ਸਾਡੀ ਜ਼ਿੰਦਗੀ ਆ ਹੁਣ ਇਕੱਠੇ ਰਵਾਂਗੇ। ਸਿਆਸਤ ਚਲੋ ਇਹ ਕਾਂਗਰਸ ਨੂੰ ਸਪੋਰਟ ਕਰਦੇ, ਅਸੀਂ ਅਕਾਲੀ ਦਲ ਨੂੰ ਕਰਦੇ ਹਾਂ, ਤੇ ਜਿੱਥੇ ਵੀ ਮਰਜ਼ੀ ਹੈਗੇ ਆ, ਪਰ ਸਾਡਾ ਪਿਆਰ ਸਤਿਕਾਰ ਮਹਾਰਾਜ ਇੱਦਾਂ ਰੱਖੇ।
ਜੀ।
ਤੇ ਬਾਕੀ ਜਿਹੜਾ ਨੰਗਲ ਅੰਬੀ ਆ, ਸੰਦੀਪ ਆ, ਮੈਂ ਕੋਈ 250 ਪਲੇਅਰ ਮੰਗਾਇਆ ਹੋਊਗਾ ਇੰਗਲੈਂਡ ਖੇਡਣ ਲਈ, ਕਿਉਂਕਿ ਹਰੇਕ ਸਾਲ 8-9 ਪਲੇਅਰ ਮੰਗਾਉਂਦੇ ਆ।
ਅੱਛਾ ਜੀ।
ਮੈਨੂੰ 2000 ਦਾ ਮੈਂ ਲੱਗਿਆ ਉੱਥੇ, ਤੇ ਉਹ ਮੈਂ ਕਹਿ ਸਕਦਾ 250 ਪਲੇਅਰ ਦੇ ਵਿੱਚੋਂ ਸੰਦੀਪ ਵਰਗਾ ਕੋਈ ਨਹੀਂ। ਇੱਕ ਸੰਦੀਪ ਇੱਦਾਂ ਦਾ ਪਲੇਅਰ ਸੀ ਜਿਹੜਾ ਮੈਨੂੰ ਜੇ ਇੰਗਲੈਂਡ 'ਚ ਵਾਂ ਤਾਂ ਦੋ ਵਾਰੀ ਦਿਹਾੜੀ ਦਾ ਫੋਨ ਕਰਨਾ, ਜੇ ਇੰਡੀਆ ਦੇ ਵਿੱਚ ਆ ਤਾਂ ਇਕੱਠੇ ਰਹਿਣਾ।
ਅੱਛਾ, ਇੰਨਾ ਪਿਆਰ ਸੀ।
ਜਿੱਦਣ ਉਹਦੀ ਮੌਤ ਹੁੰਦੀ ਆ ਉੱਦਣ ਵੀ ਮੈਨੂੰ ਇੱਥੋਂ ਘਰੋਂ ਲੈ ਕੇ ਗਿਆ। ਮੈਂ ਬਥੇਰਾ ਕਿਹਾ ਤੂੰ ਜਲੰਧਰ ਤੋਂ ਆਉਣਾ, ਤੂੰ ਇੱਥੇ ਚੱਲ ਜਾ ਮੱਲੀਆਂ, ਪਰ ਨਹੀਂ, ਅਸੀਂ ਇਕੱਠੇ ਹੀ ਸੀ। ਸਟੇਜ 'ਤੇ ਮੈਨੂੰ ਬਿਠਾ ਕੇ ਆਪ ਵਿਚਾਰਾ ਪਲੇਅਰਾਂ ਨੂੰ ਚੱਲਿਆ ਤਾਂ ਹੈਪਨ ਹੋ ਗਿਆ। ਪਰ ਬਹੁਤ ਲੋਕ ਇੰਨਾ ਪਿਆਰ ਉਹਨੂੰ ਸਾਰੀ ਦੁਨੀਆ 'ਚ।
ਬਹੁਤ ਇਕੱਠ ਬਹੁਤ ਸੀ
ਮੈਂ ਆਸਟ੍ਰੇਲੀਆ 'ਚ ਗਿਆ, ਉਹਦਾ ਅੰਕਲ ਕਰਕੇ ਮੈਨੂੰ ਉੱਥੋਂ ਮੈਲਬੌਰਨ ਤੋਂ ਸਪੈਸ਼ਲ ਸੱਦਿਆ ਪਰਥ ਵੀ ਸੰਦੀਪ ਦਾ ਅੰਕਲ ਆਇਆ ਹੋਇਆ।
ਜੀ।
ਮੈਂ ਉਹ ਮੁੰਡੇ ਨੂੰ ਪੁੱਛਿਆ ਵੀ ਤੂੰ ਸੰਦੀਪ ਨੂੰ ਕਿੰਨਾ ਕੁ ਜਾਣਦਾ, ਤੂੰ ਇਹਦੇ ਨਾਂ 'ਤੇ ਵਰਲਡ ਕੱਪ ਕਰਾਉਣਾ। ਉਹ ਕਹਿੰਦਾ ਮੇਰੀ ਮਾੜੀ ਕਿਸਮਤ, ਮੈਂ ਦੇਖਿਆ ਹੀ ਨਹੀਂ। ਮੈਂ ਕਿਹਾ ਫਿਰ ਇੰਨਾ ਪਿਆਰ ਵਰਲਡ ਕੱਪ ਕਰਾਉਂਦਾ, ਉਹਦੇ ਬੱਚਿਆਂ ਦਾ ਉਹਨਾਂ ਫੋਟੋ ਲਾਉਂਦਾ।
ਅੱਛਾ, ਉਹ ਉਹਦੇ ਨਾਂ ਤੇ ਵਰਲਡ ਕੱਪ ਕਰਾ ਰਿਹਾ।
ਹੁਣ ਮੇਰਾ ਇਸ ਸਾਲ ਚੌਥੀ ਵਾਰੀ ਹੋਣਾ ਉਹਦਾ, ਸੌਰੀ ਤੀਜੀ ਵਾਰੀ। ਅਤੇ ਉਹ ਕਹਿੰਦਾ ਵੀ ਮੈਂ ਉਹਦਾ ਜਿਹੜਾ ਜੱਫੇ ਲਾਉਂਦਾ ਸੀ ਉਹਦਾ ਮੈਨੂੰ ਇੰਨਾ ਪਿਆਰ ਸੀਗਾ, ਬੱਚਿਆਂ ਦਾ ਇੰਨਾ ਰਹਿੰਦੀ ਜਿੰਨਾ ਚਿਰ ਮੇਰੀ ਜ਼ਿੰਦਗੀ ਮੈਂ ਸੰਦੀਪ ਦੇ ਨਾਂ 'ਤੇ ਕਰਾਊਂ। ਇਹ ਇਕੱਲਾ ਆਸਟ੍ਰੇਲੀਆ ਨਹੀਂ, ਨਿਊਜ਼ੀਲੈਂਡ ਮੈਂ ਜਾ ਕੇ ਆਇਆ, ਉੱਥੇ ਵੀ, ਯੂਰਪ ਸਾਰਾ ਘੁੰਮਿਆ, ਜਿੱਥੇ ਜਿੱਥੇ ਜਾਂਦੇ ਹਾਂ ਸੰਦੀਪ ਜਿੰਦਾਬਾਦ ਜਿੰਦਾਬਾਦ ਹੁੰਦੀ ਆ, ਅਰਦਾਸਾਂ ਹੁੰਦੀਆਂ, ਉਹ ਅਮਰ ਹੋ ਗਿਆ।
ਕਾਫੀ ਪਰਿਵਾਰ ਆ ਜਿਹੜੇ ਨਹੀਂ ਆਏ ਮੁੜ ਕੇ, ਹੁਣ ਉੱਥੇ ਸੈਟਲ ਆ ਉਹਨਾਂ ਦੇ ਪਰਿਵਾਰ, ਗਾਂਹ ਵਾਪਸ ਆਏ ਨਹੀਂ ਗੇ।
ਸੈਟਲ ਹੋ ਗਏ।
ਇਸ ਤਰ੍ਹਾਂ ਦੇ ਵੀ ਹੈਗੇ ਥੋੜ੍ਹੇ ਪਰਿਵਾਰ। ਬਾਕੀ ਸਾਡੀ ਟਰਾਈ ਮੇਰੀ ਤਾਂ ਨਛੱਤਰ ਪਹਿਲਵਾਨ ਦੀ ਇਹੀ ਹੁੰਦੀ ਆ, ਅਸੀਂ ਗਾਂਹ ਵੀ ਸਾਰਿਆਂ ਨੂੰ ਇਹ ਸੁਝਾਅ ਦਈਦੇ ਵੀ ਇੱਕ ਬੱਚਾ ਇੱਥੇ ਜ਼ਰੂਰ ਰੱਖੋ। ਮੇਰੀਆਂ ਦੋ ਲੜਕੀਆਂ, ਮੇਰੀਆਂ ਦੋਵੇਂ ਲੜਕੀਆਂ ਇੱਥੇ ਹੀ, ਵੱਡੀ ਦੀ ਤਾਂ ਮੈਰਿਜ ਹੋ ਗਈ ਆ, ਮੋਹਾਲੀ ਰਹਿੰਦੀ ਆ, ਤੇ ਉਹ ਵੀ ਇੱਥੇ ਹੀ।
ਉਹਨਾਂ ਨੇ ਨਹੀਂ ਕਿਹਾ ਕਿ ਸਾਨੂੰ ਤਾਂ ਬਾਹਰ ਵਿਆਹੁੰਦੇ ਸੀ?
ਨਹੀਂ, ਉਹ ਬਾਹਰ ਜਾਂਦੀਆਂ ਆ, ਉਹ ਅਸੀਂ ਬਾਹਰ ਮੇਰੇ ਨਾਲ ਜਾਂਦੀਆਂ ਆ, ਸਾਰੇ ਘੁੰਮ ਆਈਆਂ, ਦੁਨੀਆ ਉਹਨਾਂ ਨੇ ਦੇਖੀ ਆ। ਪਰ ਉਹਨੇ ਸਾਰਾ ਘੁੰਮ ਘੁਮਾ ਕੇ ਦੇਖ ਲਿਆ ਵੀ ਉੱਥੇ ਵੀ ਇੰਨਾ ਨਹੀਂ, ਇੱਥੇ ਵੀ ਬਹੁਤ ਵਧੀਆ ਆ। ਉਹਨਾਂ ਦਾ ਵੀ ਮਨ ਆ, ਛੋਟੀ ਬੇਟੀ ਮੇਰੀ ਪੜ੍ਹਦੀ ਆ, ਉਹ ਵੀ ਕਹਿੰਦੀ ਮੈਂ ਇੱਥੇ ਹੀ ਰਹਿਣਾ ਇੰਡੀਆ 'ਚ ਹੀ, ਬਾਹਰ ਨਹੀਂ ਜਾਣਾ। ਜਿਹੜੇ ਬਾਹਰ ਜਾ ਕੇ ਘੁੰਮ ਫਿਰ ਕੇ ਦੇਖ ਆਉਂਦੇ ਆ, ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ। ਕਈ ਵਾਰ ਜਿਹੜਾ ਨਹੀਂ ਗਿਆ ਹੁੰਦਾ ਉਹਨੂੰ ਇਹ ਹੁੰਦਾ ਵੀ ਪਤਾ ਨਹੀਂ ਉੱਥੇ ਕੀ ਹੈਗਾ ਆ।
ਦੋਨਾਂ ਦਾ ਐਕਸਪੋਜ਼ਰ ਹੋ ਜਾਂਦਾ।
ਇਹ ਵੀ ਥੋੜ੍ਹਾ ਫਰਕ।
ਕੋਈ ਇਹੋ ਜਿਹੇ ਪਰਿਵਾਰ ਸਾਨੂੰ ਜ਼ਰੂਰ ਦੱਸੋ, ਕਿੰਨੇ ਕੁ ਪਰਿਵਾਰ ਨੇ ਜਿਹੜੇ ਇੱਥੋਂ ਸਾਰਾ ਕੁਝ ਆਪਣਾ ਮਤਲਬ ਵੇਚ ਵੱਟ ਗਏ ਔਰ ਉੱਥੇ ਸੈਟਲ ਹੋ ਗਏ?
ਨਹੀਂ ਇੱਦਾਂ ਨਹੀਂ
ਇੱਦਾਂ ਦਾ ਹੁਣ ਮੈਂ ਨਹੀਂ ਕੋਈ ਹੋਣਗੇ ਤਾਂ ਹੀ।
ਮੇਰਾ ਖਿਆਲ ਇਹ ਸਾਡੇ ਇੱਦਾਂ ਦਾ ਕੋਈ ਪਰਿਵਾਰ ਹੈ ਨਹੀਂ ਵੀ ਜਿਹੜਾ ਸਭ ਕੁਝ ਵੇਚ ਕੇ ਇੱਥੋਂ ਚੱਲ ਗਿਆ ਹੋਵੇ। ਤਕਰੀਬਨ ਜਿੱਦਾਂ ਦੱਸਿਆ ਇਹਨਾਂ ਨੇ ਵੀ ਕੁਛ 2, 1-2%, 2-4% ਹੋਣਗੇ ਜਿਹੜੇ ਘੱਟ ਆਉਂਦੇ ਆ, ਅਤੇ ਕੋਈ ਇੱਦਾਂ ਦਾ ਮੈਨੂੰ ਨਹੀਂ ਪਤਾ ਵੀ ਵੇਚ ਕੇ ਸਭ ਕੁਝ ਚੱਲ ਗਿਆ। ਇੱਥੇ ਪਿੱਛੇ ਨਾ ਆਉਂਦੇ ਜਾਂਦੇ ਬਾਹਲੇ ਸਾਡੇ ਜਿੰਨੇ ਪਰਿਵਾਰ ਹੁਣ ਅਸੀਂ ਖੜ੍ਹੇ ਹਾਂ, ਜਿੱਦਾਂ ਇਹਨਾਂ ਦੀ ਸੋਚ ਆ, ਮੇਰੀ ਵੀ ਇਹ ਸੋਚ ਆ। ਮੈਂ ਆਪਣਾ ਲੜਕਾ ਇੱਥੇ ਇਸੇ ਕਰਕੇ ਇੱਥੇ ਵਿਆਹਿਆ ਵੀ ਮੇਰੀ ਜਿਹੜੀ ਨੂੰਹ ਆ ਇੱਥੇ ਹੀ ਜੰਮ ਪਲ ਆ, ਉਹਨੂੰ ਖਿੱਚ ਕੇ ਲਿਆਊ ਇੱਧਰ ਨੂੰ, ਹੈ ਨਾ। ਅਤੇ ਸਾਰਿਆਂ ਦੀ ਸੋਚ ਤਾਂ ਇਹੀ ਆ, ਇਸੇ ਕਰਕੇ ਕੋਠੀਆਂ ਪਾਈਆਂ ਵੀ ਸਾਡੇ ਬੱਚੇ ਆਉਂਦੇ ਜਾਂਦੇ ਰਹਿਣ।
ਇੱਕ ਜਨਰੇਸ਼ਨ ਦਾ ਇਹ ਵੀ ਫਰਕ ਪੈ ਜਾਂਦਾ ਨਾ ਜੀ, ਜਿਵੇਂ ਦੇਖੋ ਤੁਹਾਡੇ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਹੀ ਜੋ ਤੁਸੀਂ ਤੁਹਾਡਾ ਬਰਥ ਹੋਇਆ ਜਾਂ ਕਹਿ ਲਈਏ ਜੋ ਤੁਸੀਂ ਬਚਪਨ ਤੋਂ ਜਵਾਨੀ ਦੇ ਵਿੱਚ ਆਉਂਦੀ ਜੋ ਸੁਰਤ ਸੰਭਲਦੀ ਹੈ ਬੰਦੇ ਦੀ, ਉਹ ਤੁਸੀਂ ਤਾਂ ਉਦੋਂ ਸਾਰਾ ਕੁਝ ਦੇਖਿਆ, ਉਦੋਂ ਹੀ ਤੁਹਾਡੇ ਘਰ ਦੇ ਬਾਹਰ ਇੱਧਰ ਆਉਂਦੇ ਸੀ, ਬਾਹਰ ਜਾਂਦੇ ਸੀ। ਜਿਵੇਂ ਹੁਣ ਮਾਲਵੇ ਦੀ ਅਸੀਂ ਗੱਲ ਕਰ ਲੈਂਦੇ ਹਾਂ ਜਾਂ ਹੋਰ ਮਾਝੇ ਦੀ ਗੱਲ ਕਰ ਲੈਂਦੇ ਹਾਂ, ਉੱਥੇ ਇੰਨਾ ਪ੍ਰਚਲਨ ਨਹੀਂ, ਉੱਥੇ ਤਾਂ ਹੁਣ ਹੋਣ ਲੱਗਿਆ ਪਿਛਲੇ 15-20 ਸਾਲਾਂ ਦਾ। ਉੱਥੇ ਤਾਂ ਮਤਲਬ ਮੈਂਟਲੀ ਬੰਦਾ ਪ੍ਰਪੇਅਰ ਨਹੀਂ, ਜਿਵੇਂ ਤੁਸੀਂ ਤਾਂ ਪ੍ਰਪੇਅਰ ਹੁੰਦੇ ਹੋ, ਇੱਥੇ ਤਾਂ ਪਤਾ ਹੁੰਦਾ ਕਿ ਹਾਂ ਜੀ ਸ਼ੁਰੂ ਤੋਂ ਹੀ ਉਹੋ ਜਿਹਾ ਮਾਹੌਲ ਪਰਿਵਾਰ ਦੇ ਵਿੱਚ ਹੁੰਦਾ, ਦੋ ਪਰਿਵਾਰ ਇੱਥੇ ਆ ਗਏ, ਦੋ ਬਾਹਰ ਚਲੇ ਗਏ। ਪਰ ਜਿਹੜੇ ਮਾਲਵੇ ਕੰਨੀ ਜਾਂ ਹੋਰ ਚੀਜ਼ਾਂ 'ਚੋਂ ਗਏ ਨੇ, ਉਹ ਇੱਕ ਵਾਰ ਜੇ ਜਾ ਆਉਂਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਉਹ ਚੀਜ਼ ਦਿੱਕਤ ਦਿੰਦੀ ਹੈ ਕਿਤੇ ਨਾ ਕਿਤੇ।
ਉਹ ਥੋੜ੍ਹਾ ਇੱਦਾਂ ਵੀ ਦੇਖ, ਜਿਹੜਾ ਕੈਨੇਡਾ ਦੇ ਵਿੱਚ ਹੈ ਨਾ, ਉਹਨਾਂ ਦੀ ਸੋਚ ਹੈਗੀ ਆ ਵੀ ਇੱਥੋਂ ਵੀ ਜਿੱਦਾਂ ਆਪਾਂ ਇੱਥੇ ਕੀ ਕਰਨਾ, ਹੁਣ ਉੱਥੇ ਹੀ ਰਹਿਣਾ ਵਾ ਨਾ।
ਜੀ ਜੀ।
ਸਾਡੇ ਇੰਗਲੈਂਡ ਵਾਲੇ ਜਿਹੜੇ ਬਾਹਲੇ ਐਵਰੇਜ ਜਿੱਦਾਂ 98% ਮੈਂ ਕਹਿ ਦੇਵਾਂ, ਬਲੈਤ ਕਹਿੰਦੇ ਆ, ਹਾਂਜੀ, ਉਹ ਸਾਰੇ ਜਿੱਦਾਂ ਹੁਣ ਰਿਟਾਇਰ ਹੋ ਕੇ, ਮੈਂ ਵੀ ਹੁਣ ਕਾਫੀ ਸਾਲਾਂ ਤੋਂ 10-12 ਸਾਲ ਤੋਂ ਬਾਹਲਾ ਇੱਥੇ ਰਹਿੰਦਾ, ਜਿੰਨੇ ਵੀ ਸਾਡੇ ਹੈਗੇ ਆ ਉਹ ਸਾਰੇ ਸਿਆਲਾਂ ਨੂੰ ਇੱਥੇ ਹੁੰਦੇ ਆ, ਬਾਹਲਾ ਚਾਹੁੰਦੇ ਇੱਥੇ ਰਿਟਾਇਰ ਹੋ ਕੇ ਵੀ ਇੱਥੇ ਰਹੀਏ, ਪਿੰਡ ਨਾਲ ਪਿਆਰ ਆ।
ਜਿਹਨੂੰ ਵਲੈਤ ਕਿਹਾ ਜਾਂਦਾ, ਵਲੈਤ ਕਿਹਾ ਹੀ ਇੰਗਲੈਂਡ ਨੂੰ ਜਾਂਦਾ।
ਜਿੱਦਾਂ ਮੈਂ 17 ਸਾਲ ਦੀ ਉਮਰ 'ਚ ਗਿਆ ਸੀ ਇੰਗਲੈਂਡ ਅਤੇ ਹੁਣ ਉੱਥੇ ਕੰਮ ਬਥੇਰਾ ਕੀਤਾ, ਪਰ ਹੁਣ ਮੈਨੂੰ ਮੇਰਾ 25-30 ਸਾਲ ਹੋ ਗਏ ਆ ਵੀ ਹਰੇਕ ਸਾਲ ਇੱਥੇ ਆਈਦਾ, ਹੁਣ ਬਾਹਲਾ ਇੱਥੇ ਰਹੀਦਾ।
ਰਿਲੈਕਸੇਸ਼ਨ ਕਿੱਥੇ ਮਿਲਦੀ ਹੈ ਜ਼ਿਆਦਾ, ਮਨ ਦੀ ਰਿਲੈਕਸੇਸ਼ਨ?
ਇੱਥੇ ਜ਼ਿਆਦਾ ਇੱਦਾਂ ਵੀ ਇੱਥੇ ਹੈ ਨਾ, ਇੱਥੇ ਆ ਕੇ ਸਾਨੂੰ ਜਦੋਂ ਜਿੱਥੇ ਅਸੀਂ ਜਨਮ ਭੂਮੀ ਸਾਡੀ, ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ। ਕਦੀ ਅਸੀਂ ਕਿਸੇ ਚਾਚੇ ਤਾਏ ਕੋਲ ਚੱਲ ਗਏ, ਕਿਸੇ ਕੋਲ ਚੱਲ ਗਏ, ਉੱਥੇ ਦੂਰ ਦੂਰ ਰਹਿੰਦੇ ਹਾਂ। ਅਸੀਂ ਪਿੰਡ ਦੇ ਹਾਂ, ਕਈ ਵਾਰੀ ਅਸੀਂ ਸਾਲ 'ਚ ਇੱਕ ਇੱਕ ਵਾਰੀ ਮਿਲੀਦਾ ਕੋਈ ਦਿਨ, ਹਾਂ, ਦਿਨ ਸੌ ਦਾ।
ਟਾਈਮ ਵੀ ਉੱਥੇ ਹੈ ਨਹੀਂ ਬਾਹਰ।
ਇਹਦਾ ਬ੍ਰਦਰ ਵਾ, ਉਹ ਵੀ ਕਬੱਡੀ ਨਾਲ ਕਾਫੀ ਰਿਲੇਟਡ ਆ, ਇਹਨਾਂ ਦੀ ਕਲੱਬ ਆਪਦੀ ਆ ਸਾਡੀ।
ਇਹਨਾਂ ਭਾਜੀ ਬਲਵਿੰਦਰ ਸਿੰਘ ਦੇ ਵੀ ਨਾ ਅੰਦਰੋਂ ਬਹੁਤ ਜ਼ਿਆਦਾ ਅੰਗ ਅੰਗ ਦੇ ਵਿੱਚ ਇਹਨਾਂ ਸਪੋਰਟਸ ਵੜਿਆ ਇਹਨਾਂ ਦੇ, ਕਿਉਂਕਿ
ਜਦੋਂ ਨਾ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਇਹ ਕੋਲ ਖੜਾ, ਜਦੋਂ ਮੈਂ ਆਇਆ ਇੱਥੇ ਪਹਿਲੀ ਵਾਰੀ, ਜਦੋਂ ਆਇਆ 93 'ਚ ਸ਼ਾਇਦ ਹੈ ਨਾ, ਇਹ 91 2 ਦੇ ਵਿੱਚ, ਇਹ ਬਹੁਤ ਤਕੜਾ ਸੀ, ਇਹਦਾ ਬ੍ਰਦਰ ਵੀ ਬਹੁਤ ਤਕੜਾ ਸੀ, ਇਹਨਾਂ ਦੇ ਬ੍ਰਦਰ ਵੀ ਬਹੁਤ ਤਕੜੇ ਸੀ, ਅਤੇ ਇਹਨਾਂ ਦਾ ਬ੍ਰਦਰ ਤੇ ਕੁਛ ਬੋਲਦੇ ਨਹੀਂ ਸੀ। ਅਤੇ ਮੈਂ ਟੀਮ ਲੈ ਕੇ ਜਾਣੀ, ਮੈਂ ਆਪਣੀ ਜੀਪ ਕੱਢਣੀ, ਇਹਨਾਂ ਨੂੰ ਇਕੱਠੇ ਕਰਨੇ। ਮੇਰੇ ਮਨ 'ਚ ਇਹ ਹੁੰਦੀ ਸੀ ਵੀ ਇਹਨਾਂ ਨੂੰ ਬੋਲਣ ਵੀ ਲਾਉਣਾ। ਦੇਖ ਲਓ ਹੁਣ ਕਿੰਨਾ ਪਿਆਰ ਆ ਪਰਿਵਾਰ ਦਾ। ਅਤੇ ਜਦੋਂ ਨਾ ਮੈਂ ਛੋਟਾ ਵੀ ਹੁੰਦਾ ਸੀ, ਮੇਰੇ ਮਨ 'ਚ ਹੁੰਦੀ ਸੀ ਖੇਡਣਾ, ਪਰ ਅਸੀਂ ਉਦੋਂ ਅਫੋਰਡ ਨਹੀਂ ਸੀ ਕਰ ਸਕਦੇ, ਟਾਈਮ ਨਹੀਂ ਸੀ ਹੁੰਦਾ। ਤੇ ਫਿਰ ਭਤੀਜਾ ਘੋਲਣ ਲਾਇਆ ਜਸਵੰਤ ਸਿੰਘ, ਜਿਹੜਾ ਮਿਹਰਦੀਨ ਦਾ ਸ਼ਾਗਿਰਦ ਵਾ। ਫਿਰ ਕੁਲਵੀਰ ਸਿੰਘ ਨੂੰ ਲਾਇਆ ਖੇਡਣ, ਤੇ ਚਲੋ ਉਹ ਇੰਨੇ ਕਾਮਯਾਬ ਨਹੀਂ ਹੋ ਸਕੇ, ਇੰਗਲੈਂਡ ਚਲ ਗਏ। ਤੇ ਬਾਕੀ ਜਦ ਹੀ ਗੇਮ ਦੇ ਨਾਲ ਵਾ। ਫਿਰ ਹੁਣ ਸਾਡੇ ਸ਼ਾਹਕੋਟ ਦਾ ਜਿਹੜੀ ਸ਼ਾਹਕੋਟ ਲਾਂਸ ਹੈ ਨਾ, ਸੰਦੀਪ ਨੰਗਲੰਬੀਆ ਕਬੱਡੀ ਕਲੱਬ ਜਿਹੜੀ ਆ, ਉਹਦਾ ਮੈਂ ਸਰਪ੍ਰਸਤ ਹਾਂ। ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਮੈਂ ਚੇਅਰਮੈਨ ਆ, ਤੇ ਇਹਦਾ ਬ੍ਰਦਰ ਵੀ ਸਾਡੇ ਸਲੋਕ ਕਲੱਬ ਦੇ ਮੇਨ ਆ। ਮੈਂ ਹੀ ਟੈਲਫੋਰਡ ਕਬੱਡੀ ਕਲੱਬ ਦੇ, ਸੰਦੀਪ ਨੰਗਲੰਬੀਆ ਕਬੱਡੀ ਕਲੱਬ ਟੈਲਫੋਰਡ ਇਹ ਸਾਡੀ ਆ, ਤੇ 2 ਸਾਲ ਲਗਾਤਾਰ ਚੈਂਪੀਅਨ ਰਿਹਾ ਸੀ। ਸਾਨੂੰ ਬਹੁਤ, ਮੈਂ ਹੁਣ ਵੀ ਚਾਹੁੰਦਾ, ਜਿੱਦਾਂ ਮੇਰਾ ਭਰਾ ਭਤੀਜਾ ਕੁਲਵੀਰ ਸਿੰਘ ਨੇ ਇੱਥੇ ਸ਼ੁਰੂ ਕੀਤਾ ਕੰਮ, ਮੈਂ ਅੰਦਰੋਂ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਇਹ ਜਿੱਦਾਂ ਅਸੀਂ ਤੁਰੇ ਸੀ, ਇਹ ਵੀ ਉਸੇ ਲੀਹਾਂ 'ਤੇ ਚੱਲਦੇ ਆ। ਬਾਕੀ ਸਾਡੇ ਭਲਵਾਨ ਜੀ ਹੁਣੀ ਲਾਗੇ ਹੈਗੇ, ਇਹ ਵੀ ਪੂਰਾ
ਇਹ ਵੀ ਦੇਖਿਆ ਹੁੰਦਾ ਨਾ ਕਿ ਤੁਸੀਂ ਤਾਂ ਤੁਹਾਡੀ ਜ਼ਿਆਦਾ ਤਾਂ ਇੱਥੇ ਜੁੜਾਓ ਹੈ ਕਿਉਂਕਿ ਤੁਸੀਂ ਇੱਥੇ ਜੰਮੇ ਹੋ ਔਰ ਤੁਸੀਂ ਬਚਪਨ, ਅਸਲ ਦੇ ਵਿੱਚ ਅੱਜ ਕੱਲ੍ਹ ਇਹ ਗੱਲ ਕਰੀਏ, ਅੱਜ ਕੱਲ੍ਹ ਤਾਂ ਬੱਚਿਆਂ ਦਾ ਬਚਪਨ ਹੀ ਖਤਮ ਹੋ ਗਿਆ।
ਬਿਲਕੁਲ।
ਪਹਿਲਾਂ ਹੁੰਦਾ ਸੀ ਕਿ ਬੱਚਾ ਜਿਹੜਾ ਹੁੰਦਾ ਸੀ ਉਹ ਘਰ ਦਾ ਨਹੀਂ ਹੁੰਦਾ ਸੀ, ਉਹ ਪੂਰੇ ਪਿੰਡ ਦਾ ਜਵਾਕ ਹੁੰਦਾ ਸੀ। ਕੋਈ ਚਾਚਾ ਤਾਇਆ ਆਉਂਦਾ, ਉਹਨੇ ਐਂ ਪਲ ਜਾਂਦੇ ਸੀ। ਤਾਂ ਹੀ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ ਕਿ ਪਿੰਡ 'ਚ ਤਾਂ ਹੀ ਜਵਾਕ ਪਲ ਜਾਂਦੇ ਸੀ ਪਹਿਲਾਂ। ਅੱਜ ਹਰੇਕ ਇੱਕ ਕਰਨ ਲੱਗ ਗਿਆ, ਕਹਿੰਦਾ ਜੀ ਸਾਨੂੰ ਤਾਂ ਦੂਜਾ ਜਵਾਕ ਨਹੀਂ ਪਲਦਾ ਹੈਗਾ। ਬਹੁਤ ਚੀਜ਼ਾਂ ਅੱਜ ਕੱਲ੍ਹ ਕੰਪਲੀਕੇਟ ਹੋ ਗਈਆਂ, ਪਰ ਉਹ ਗੱਲ ਹੈ ਵੀ ਇੱਥੇ ਤੁਹਾਡਾ ਤਾਂ ਵੀ ਹੋ ਸਕਦਾ ਕਿਉਂਕਿ ਤੁਹਾਡੇ ਮਾਂ ਪਿਓ, ਤੁਸੀਂ ਜਦੋਂ ਉਹ ਸਮਾਂ ਜਦੋਂ ਸਾਰੇ ਇਕੱਠੇ ਰਹਿੰਦੇ ਹੋਣਗੇ ਹਨਾ, ਜਦੋਂ ਤੁਸੀਂ ਉਹ ਜਿਹੜੇ ਸ਼ੁਰੂਆਤੀ ਜਿਹੜੇ ਦੌਰ ਹੁੰਦੇ ਨੇ, ਬੰਦਾ ਉਹ ਚੀਜ਼ਾਂ ਨੂੰ ਮਿਸ ਕਰਦਾ ਹੈ ਬਾਹਰ ਜਾ ਕੇ।
ਅਸੀਂ ਉੱਥੇ ਵੀ ਇਹੀ ਕੋਸ਼ਿਸ਼ ਕਰਦੇ ਹਾਂ, ਸਾਡੇ ਜਿੱਦਾਂ ਮੇਰੇ ਬੱਚੇ ਆ, ਆਪਣੇ ਸਰਦਾਰ ਸੇਵਾ ਸਿੰਘ ਉਹਨਾਂ ਦੇ ਭਤੀਜੇ ਆ, ਹਰਵੰਸ ਸਿੰਘ ਦੇ ਬੱਚੇ ਆ, ਹੋਰ ਵੀ ਸਾਡੇ ਸਾਰੇ ਪਰਿਵਾਰਾਂ ਦੇ ਜਿਹੜੇ ਬੱਚੇ ਆ, ਅਸੀਂ ਕੋਸ਼ਿਸ਼ ਕਰਦੇ ਉੱਥੇ ਵੀ ਇਕੱਠੇ ਹੋਣ। ਇਹਨਾਂ ਇਹ ਆਪਸ ਵਿੱਚ ਬਹੁਤ ਇਹਨਾਂ ਦੀ ਆਉਣੀ ਜਾਣੀ ਆ, ਗੱਲਬਾਤ ਆ। ਜਿੱਦਾਂ ਅਸੀਂ ਭੱਜ ਕੇ ਮਿਲਦੇ ਆ ਇੱਕ ਦੂਜੇ ਨੂੰ ਜਦੋਂ ਮਿਲਦੇ ਆ, ਇਹ ਵੀ ਇਸੇ ਤਰ੍ਹਾਂ ਹੀ ਅਗਾਂਹ ਮਿਲਣ ਤੇ ਖੁਸ਼ੀ ਤਾਂ ਹੁੰਦੀ ਆ। ਜਦੋਂ ਹੁਣ ਆਈਦਾ ਸਵੇਰ ਨੂੰ ਗੁਰੂ ਘਰ ਜਾਈਦਾ, ਉੱਥੇ ਸਾਰੀਆਂ ਸਾਡੀਆਂ ਚਾਚੀਆਂ, ਤਾਈਆਂ, ਭੈਣਾਂ, ਭਰਜਾਈਆਂ ਸਾਰੇ ਇਕੱਠੇ ਹੋਈਦਾ ਗੁਰੂ ਘਰ ਸਵੇਰ ਨੂੰ, ਤੇ ਖੁਸ਼ੀ ਤਾਂ ਹੁੰਦੀ ਆ।
ਸਾਡੇ ਇਲਾਕੇ ਦੇ ਵਿੱਚ ਨਾ ਬਹੁਤ ਵੱਡੇ ਪਹਿਲਵਾਨ ਹੋਏ ਆ, ਓਲੰਪਿਕ ਲੈਵਲ ਦੇ ਪਹਿਲਵਾਨ ਮਿਹਰਦੀਨ ਜੀ। ਉਹਨਾਂ ਦਾ ਜਨਮ 1937 ਚ ਹੋਇਆ ਸੀ ਤੇ 2006 ਦੇ ਵਿੱਚ ਉਹ ਰੱਬ ਨੂੰ ਪਿਆਰੇ ਹੋ ਗਏ। ਤੇ ਉਹਨਾਂ ਦਾ ਕਰਕੇ ਸਾਡੇ ਇਲਾਕੇ 'ਚ ਪਹਿਲਵਾਨੀ ਦਾ ਬਹੁਤ ਜ਼ਿਆਦਾ ਮੁੰਡਿਆਂ ਨੂੰ ਸ਼ੌਂਕ ਆ ਤੇ ਕਬੱਡੀ ਦੇ ਬਹੁਤ ਵੱਡੇ ਪਲੇਅਰ ਹੋਏ ਸ਼ਾਹਕੋਟ ਹਲਕੇ ਦੇ। ਸਾਡੇ ਪਿੰਡ ਦੇ ਵੀ ਹਰਬੰਸ ਸਿੰਘ ਚੱਠੇ ਹੋਣੀ ਬਹੁਤ ਵੱਡੇ ਪਲੇਅਰ ਹੋਏ ਆ। ਇਸ ਕਰਕੇ ਸਾਡੇ ਇਲਾਕੇ ਨੂੰ ਕਾਫੀ ਕਬੱਡੀ ਦਾ ਤੇ ਪਹਿਲਵਾਨੀ ਦਾ ਬਹੁਤ ਜ਼ਿਆਦਾ ਸ਼ੌਂਕ ਆ।
ਬਈ ਨੰਗਲ ਅੰਬੀਆਂ ਤੋਂ ਆਉਂਦੇ ਹੋ ਨਾ, ਸਾਰਾ ਏਰੀਆ, ਸਾਰੀ ਬੈਲਟ ਹੀ ਇਹ ਬਹੁਤ ਸਾਰੀ ਬਾਹਰ ਗਈ ਹੋਈ ਹੈਗੀ ਹੈ ਨਾ। ਸੰਦੀਪ ਦੇ ਤੁਸੀਂ ਪਿੰਡੋਂ, ਸੰਦੀਪ ਨੂੰ ਬੱਚਾ ਬੱਚਾ ਜਾਣਦਾ ਹੈਗਾ। ਅਸੀਂ ਉਹ ਕਵਰੇਜ ਵੀ ਕੀਤੀ ਹੈ ਜਦੋਂ ਸਾਰਾ ਕੁਝ ਹੋਇਆ।
ਸਭ ਤੋਂ ਪਹਿਲਾਂ ਪ੍ਰੋ ਪੰਜਾਬ ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਸਰਦਾਰ ਬਲਵਿੰਦਰਜੀਤ ਸਿੰਘ ਚੱਠਾ ਸਾਹਿਬ ਨੇ, ਸਿੰਦਰਜੀਤ ਚੱਠਾ ਸਾਹਿਬ, ਸੱਤੀ ਪਹਿਲ ਜੀ ਨੇ ਧਰਮ ਢੰਡੋਵਾਲ ਪਿੰਡ ਬਾਰੇ ਬਹੁਤ ਹੀ ਵਿਸਥਾਰਪੂਰਵਕ ਦੱਸਿਆ।
ਤੇ ਜੇ ਮੈਂ ਸਿਆਸਤ ਦੀ ਗੱਲ ਕਰਾਂ ਤੇ ਢੰਡੋਵਾਲ ਤੋਂ ਹੀ ਸਾਡੇ ਹਲਕਾ ਸ਼ਾਹਕੋਟ ਦੀ ਸਿਆਸਤ ਸ਼ੁਰੂ ਹੁੰਦੀ ਹੈ। ਸਪੋਰਟਸ ਦਾ ਵੀ ਇਹਨਾਂ ਪਿੰਡ ਦੇ ਮੁੱਢ ਬੰਨਿਆ ਜੀ। ਐਜੂਕੇਸ਼ਨ ਦੀ ਗੱਲ ਕਰੀਏ ਤੇ ਐਜੂਕੇਸ਼ਨ ਨੂੰ ਵੀ ਇੱਥੋਂ ਦੇ ਅਫਸਰ ਵੀ ਕਾਫੀ ਵਧੀਆ ਮੁੰਡੇ ਹੋਏ ਨੇ। ਹੁਣ ਵੀ ਇੱਕ ਮੁੰਡਾ ਜਿਹੜਾ ਇੱਥੇ ਸੈਕਸ਼ਨ ਅਫਸਰ ਲੱਗਿਆ ਹੋਇਆ। ਜੇ ਸੰਦੀਪ ਦੀ ਗੱਲ ਕਰੀਏ, ਸੰਦੀਪ ਨੇ ਪਿੰਡ ਨੂੰ ਨਹੀਂ, ਏਰੀਏ ਨੂੰ, ਸਾਡੇ ਇਲਾਕੇ ਨੂੰ ਬਹੁਤ ਮਾਣ ਦਿੱਤਾ, ਬਹੁਤ ਉਹਦਾ ਯੋਗਦਾਨ ਆ। ਹਰ ਇੱਕ ਦਾ ਮਿਲਾਪੜਾ ਸੀ, ਸਾਡਾ ਉਹ ਭਰਾ ਸੀਗਾ ਜੀ, ਜਿਹਨੇ ਨਗਰ ਨੂੰ ਬਹੁਤ ਬੁਲੰਦੀਆਂ ਤੇ ਪਹੁੰਚਾਇਆ। 1975 ਵਿੱਚ ਹਾਕੀ ਦਾ ਫਾਈਨਲ ਮੈਚ ਸਾਡੇ ਪਿੰਡ ਦਾ ਮਹਿੰਦਰ ਸਿੰਘ ਮੁੰਸ਼ੀ ਹੋਇਆ, ਜਿਹਨੇ ਕਿ ਹਾਕੀ ਦਾ ਲਾਸਟ 2 ਮਿੰਟ ਜਿਹੜਾ ਉਹਨੇ ਕਬੱਡੀ ਕੱਪ, ਉਹ ਸੌਰੀ, ਹਾਕੀ ਕੱਪ ਜਿਤਾਇਆ ਸੀ ਮਹਿੰਦਰ ਸਿੰਘ ਮੁੰਸ਼ੀ ਨੇ।